ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਕਿ ਨਾਦਰ ਸ਼ਾਹ ਦੇ ਹਮਲੇ ਸਮੇਂ ਕਿਹੜੀ ਘਟਨਾ ਵਾਪਰੀ ਜਿਸ ਨੇ ਲੋਕਾਂ ਦੇ ਮਨ ਦੇ ਵਿੱਚ ਸਿੱਖਾਂ ਪ੍ਰਤੀ ਬਹੁਤ ਜ਼ਿਆਦਾ ਹਮਦਰਦੀ ਪੈਦਾ ਕਰ ਦਿੱਤੀ। ਉਹ ਲੋਕ ਜਿਹੜੇ ਕਿ ਇਸ ਘਟਨਾ ਤੋਂ ਪਹਿਲਾਂ ਸਿੱਖਾਂ ਨੂੰ ਲੁਟੇਰੇ ਜਾਂ ਡਾਕੂ ਹੀ ਸਮਝਦੇ ਸਨ, ਹੁਣ ਉਹਨਾਂ ਦੇ ਮਨ ਵਿੱਚ ਸਿੱਖ ਇੱਕ ਸੁਤੰਤਰਤਾ ਪ੍ਰੇਮੀ ਬਣ ਗਏ। ਆਖਰ ਇਹ ਕਿਵੇਂ ਹੋਇਆ? ਭਾਈ ਮਨੀ ਸਿੰਘ ਦੀ ਸ਼ਹੀਦੀ ਸਤਾਰਾਂ ਸੌ ਅਠੱਤੀ ਵਿੱਚ ਹੁੰਦੀ ਹੈ। ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਹੀ ਸਤਿਕਾਰਤ ਸਿੱਖਾਂ ਦੇ ਵਿੱਚੋਂ ਇੱਕ ਸਨ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਤਾਰਾਂ ਸੌ ਅਠੱਤੀ ਤੱਕ ਪੰਥ ਨੂੰ ਸੇਵਾਵਾਂ ਦਿੱਤੀਆਂ। ਵੱਖ-ਵੱਖ ਤਰ੍ਹਾਂ ਦੇ ਨਾਲ ਉਹ ਸੇਵਾ ਕਰਦੇ ਰਹੇ, ਪਰ ਸਮੇਂ ਦੀ ਮੁਗਲ ਹਕੂਮਤ ਦੁਆਰਾ ਉਹਨਾਂ ਦੀਆਂ ਇਹਨਾਂ ਸੇਵਾਵਾਂ ਨੂੰ ਨਫ਼ਰਤ ਕੀਤੀ ਜਾਣ ਲੱਗੀ ਤੇ ਸਤਾਰਾਂ ਸੌ ਅਠੱਤੀ ਦੇ ਵਿੱਚ ਦੀਵਾਲੀ ਦੇ ਵਿੱਚ ਜਦੋਂ ਦੀਵਾਲੀ ਮਨਾਉਣ ਦੇ ਲਈ ਭਾਈ ਮਨੀ ਸਿੰਘ ਤੋਂ ਕਿਹਾ ਗਿਆ ਕਿ ਤੁਸੀਂ ਜੁਰਮਾਨਾ ਪੇ ਕਰੋ, ਜੇ ਨਹੀਂ ਕਰੋਗੇ ਤਾਂ ਤੁਹਾਡੇ ਵਿਰੁੱਧ ਕਾਰਵਾਈ ਕੀਤੀ ਜਾਏਗੀ, ਉਸ ਦਾ ਬਹਾਨਾ ਬਣਾ ਕੇ ਭਾਈ ਮਨੀ ਸਿੰਘ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ। ਇਹ ਇੱਕ ਅਜਿਹੀ ਘਟਨਾ ਸੀ ਜਿਸ ਨੇ ਸਿੱਖ ਹਿਰਦੇ ਧੁਰ ਅੰਦਰ ਤੱਕ ਵਲੂੰਧਰ ਦਿੱਤੇ, ਕਿਉਂਕਿ ਹਰ ਕੋਈ ਬੰਦਾ ਬਜ਼ੁਰਗ ਸਿੱਖ ਭਾਈ ਮਨੀ ਸਿੰਘ ਜੀ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀ। ਸਾਰੇ ਸਿੱਖ ਜਿਹੜੇ ਹੈਗੇ ਆ ਉਸ ਸਮੇਂ, ਕਿਉਂਕਿ ਨਵਾਬ ਕਪੂਰ ਸਿੰਘ ਸਿੱਖਾਂ ਦਾ ਇੱਕ ਵੱਡਾ ਨੇਤਾ ਸੀ, ਜਿਹੜਾ ਕਿ ਚਾਹੁੰਦਾ ਸੀ ਅਤੇ ਸਾਰੇ ਸਿੱਖ ਚਾਹੁੰਦੇ ਸਨ ਕਿ ਭਾਈ ਮਨੀ ਸਿੰਘ ਦੀ ਸ਼ਹੀਦੀ ਦਾ ਬਦਲਾ ਲਿਆ ਜਾਏ। ਜਿਹੜਾ ਲੋਕਾਂ ਨੇ ਸ਼ਹੀਦ ਕਰਵਾਇਆ ਹੈ, ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੂੰ ਖਤਮ ਕੀਤਾ ਜਾਏ। ਹਾਲੇ ਇਹ ਵਿਉਂਤਾਂ ਬਣਾਈਆਂ ਹੀ ਜਾ ਰਹੀਆਂ ਸਨ ਕਿ ਅਚਾਨਕ ਇੱਕ ਬਾਲ ਬਰੋਲਾ ਉੱਤਰ ਪੱਛਮ ਵੱਲੋਂ ਆਇਆ। ਉਹ ਬਾਲ ਬਰੋਲਾ ਸੀ ਈਰਾਨੀ ਸ਼ਾਸਕ ਨਾਦਰ ਸ਼ਾਹ ਦਾ ਹਮਲਾ। ਨਾਦਰ ਸ਼ਾਹ ਐਵੇਂ ਨਹੀਂ ਭਾਰਤ ਵਿੱਚ ਆਇਆ ਕਿ ਮੂੰਹ ਚੱਕਿਆ ਅਫਗਾਨਿਸਤਾਨ ਵੱਲੋਂ ਭਾਰਤ ਵਿੱਚ ਐਂਟਰੀ ਕਰ ਗਿਆ, ਬਲਕਿ ਉਸ ਨੂੰ ਬੁਲਾਉਣ ਵਾਲੇ ਮੁਗਲ ਦਰਬਾਰ ਦੇ ਦੋ ਦਰਬਾਰੀ, ਜਿਨ੍ਹਾਂ ਦੇ ਵਿੱਚੋਂ ਇੱਕ ਨਾਮ ਸੀ ਨਿਜ਼ਾਮੁਲ ਮੁਲਕ, ਦੂਜੇ ਦਾ ਨਾਮ ਸੀ ਸਾਦਤ ਖਾਂ। ਇਹ ਦੋ ਗਦਾਰ ਵਿਅਕਤੀਆਂ ਨੇ ਜਿਹੜੇ ਕਿ ਦਿੱਲੀ ਦਰਬਾਰ ਦਰਬਾਰ ਦੇ ਵਿੱਚ ਨੌਕਰੀ ਕਰਦੇ ਸਨ, ਇਹਨਾਂ ਨੇ ਨਾਦਰ ਸ਼ਾਹ ਨੂੰ ਭਾਰਤ ਤੇ ਹਮਲਾ ਕਰਨ ਦੇ ਲਈ ਬੁਲਾਇਆ।
ਹੁਣ ਨਾਦਰ ਸ਼ਾਹ ਅਫਗਾਨਿਸਤਾਨ ਹੁੰਦਾ ਹੋਇਆ ਲਾਹੌਰ ਪਹੁੰਚ ਜਾਂਦਾ ਹੈ। ਜਦੋਂ ਉਹ ਲਾਹੌਰ ਪਹੁੰਚਿਆ ਤਾਂ ਜ਼ਕਰੀਆ ਖਾਂ ਕੋਲੇ ਲੋੜੀਂਦੀ ਸੈਨਾ ਨਹੀਂ ਸੀ ਜਿਹੜਾ ਉਸ ਦਾ ਮੁਕਾਬਲਾ ਕਰ ਸਕੇ। ਜ਼ਕਰੀਆ ਖਾਂ ਬਲਕਿ ਆਪਣੀ ਸ਼ਾਨੋ ਸ਼ੌਕਤ ਨੂੰ ਬਚਾਉਣ ਦੇ ਲਈ ਹੀ ਲੜਦਾ ਰਿਹਾ, ਉਸ ਦੇ ਆਲੇ ਦੁਆਲੇ ਘੁੰਮਦਾ ਰਿਹਾ, ਉਸ ਦੀ ਚਾਪਲੂਸੀ ਕਰਦਾ ਰਿਹਾ ਨਾਦਰ ਸ਼ਾਹ ਦੀ, ਤੇ ਉਸ ਨੇ ਲਾਹੌਰ ਨੂੰ ਨਾ ਲੁੱਟਣ ਦੇ ਬਦਲੇ ਕਾਫੀ ਵੱਡੀ ਅਮਾਊਂਟ ਜਿਹੜੀ ਹੈਗੀ ਆ ਨਾਦਰ ਸ਼ਾਹ ਨੂੰ ਦਿੱਤੀ ਕਿ ਲਾਹੌਰ ਨੂੰ ਨਾ ਲੁੱਟਿਆ ਜਾਏ, ਅਸੀਂ ਤੁਹਾਨੂੰ ਇਹ ਪੈਸੇ ਦਿੰਦੇ ਹਾਂ। ਹੁਣ ਨਾਦਰ ਸ਼ਾਹ ਮਈ ਸਤਾਰਾਂ ਸੌ ਅਠੱਤੀ ਦੇ ਵਿੱਚ ਈਰਾਨ ਤੋਂ ਚੱਲਿਆ। ਤਕਰੀਬਨ ਉਸ ਤੋਂ ਬਾਅਦ ਸਤਾਰਾਂ ਸੌ ਉਨਤਾਲੀ ਦੇ ਪਹਿਲੇ ਮਹੀਨੇ ਜਿਹੜਾ ਹੈਗਾ ਇੱਧਰ ਪਹੁੰਚ ਜਾਂਦਾ ਹੈ। ਜਦੋਂ ਉਹ ਲਾਹੌਰ ਤੋਂ ਅੱਗੇ ਵਧਦਾ ਹੈ ਤਾਂ ਅੰਮ੍ਰਿਤਸਰ ਤੋਂ ਸਰਹੰਦ ਹੁੰਦਾ ਹੋਇਆ ਤਕਰੀਬਨ ਕਰਨਾਲ ਪਹੁੰਚ ਗਿਆ ਉਹ, ਜਿੱਥੇ ਦਿੱਲੀ ਦਰਬਾਰ ਵੱਲੋਂ ਇੱਕ ਵੱਡੀ ਸੈਨਾ ਜਿਹੜੀ ਹੈਗੀ ਆ ਭੇਜੀ ਗਈ। ਚੌਵੀ ਫਰਵਰੀ ਸਤਾਰਾਂ ਸੌ ਉਨਤਾਲੀ ਨੂੰ ਦਿੱਲੀ ਦੀ ਮੁਗਲ ਸੈਨਾ ਅਤੇ ਧਾੜਵੀ ਨਾਦਰ ਸ਼ਾਹ ਦੀਆਂ ਸੈਨਾਵਾਂ ਦੇ ਵਿਚਕਾਰ ਕਰਨਾਲ ਦੇ ਵਿੱਚ ਇੱਕ ਭਿਆਨਕ ਯੁੱਧ ਹੋਇਆ। ਇਸ ਯੁੱਧ ਦੇ ਵਿੱਚ ਨਾਦਰ ਸ਼ਾਹ ਜਿੱਤ ਗਿਆ, ਦਿੱਲੀ ਦਾ ਨਿਕੰਮਾ ਸ਼ਾਸਕ ਦੀ ਸੈਨਾ ਹਾਰ ਗਈ। ਹੁਣ ਉਸ ਨੂੰ ਰੋਕਣ ਵਾਲਾ ਕੋਈ ਨਹੀਂ ਸੀ ਕਿ ਨਾਦਰ ਸ਼ਾਹ ਦਿੱਲੀ ਦੇ ਵਿੱਚ ਜਾਏ, ਉੱਥੇ ਜਾ ਕੇ ਲੁੱਟ ਮਾਰ ਕਰੇ। ਨਾਦਰ ਸ਼ਾਹ ਕੁਝ ਸਮਾਂ ਰੁਕਦਾ ਹੈ ਇੱਥੇ। ਰੁਕਣ ਦੇ ਬਾਅਦ ਉਹ ਵੀਹ ਮਾਰਚ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਦਿੱਲੀ 'ਚ ਦਾਖਲ ਹੋ ਗਿਆ। ਹੁਣ ਜਦੋਂ ਦਾਖਲ ਹੁੰਦਾ ਹੈ ਤਾਂ ਫਰਜ਼ ਤਾਂ ਇਹ ਬਣਦਾ ਸੀ ਕਿ ਮੁਗਲ ਸਮਰਾਟ ਉੱਥੇ ਆਉਂਦਾ, ਉਸ ਨੂੰ ਰਿਸੀਵ ਕਰਦਾ, ਜੋ ਕਿ ਨਾਦਰ ਸ਼ਾਹ ਚਾਹੁੰਦਾ ਸੀਗਾ ਕਿ ਮੈਨੂੰ ਆਵੇ, ਮਿਲੇ, ਮੇਰੀ ਖੁਸ਼ਾਮਦ ਕਰੇ। ਪਰ ਮੁਗਲ ਸਮਰਾਟ ਤੇ ਡਰਪੋਕ ਸੀਗਾ। ਮੁਹੰਮਦ ਸ਼ਾਹ ਰੰਗੀਲੇ ਵਰਗਾ ਨਿਕੰਮਾ ਸ਼ਾਸਕ ਜਿਹੜਾ ਹੈਗਾ, ਇਸ ਤੋਂ ਪਹਿਲਾਂ ਕੋਈ ਨਹੀਂ ਸੀ ਜਿੰਨਾ ਉਹ ਨਿਕੰਮਾ ਸੀ। ਤੇ ਉਸ ਨੇ ਜਦੋਂ ਦੇਖਿਆ ਕਿ ਨਾਦਰ ਸ਼ਾਹ ਆ ਰਿਹਾ ਹੈ, ਦਿੱਲੀ ਦੇ ਵਿੱਚ ਐਂਟਰੀ ਕਰ ਚੁੱਕਿਆ ਹੈ, ਤਾਂ ਉਸ ਨੇ ਲਾਲ ਕਿਲੇ ਦੇ ਦਰਵਾਜ਼ੇ ਬੰਦ ਕੀਤੇ, ਆਪਣੇ ਆਪ ਨੂੰ ਅੰਦਰ ਬੰਦ ਕਰਕੇ ਬੈਠ ਗਿਆ। ਤੇ ਨਾਦਰ ਸ਼ਾਹ ਹੁਣ ਕੁਛ ਵੀ ਨਹੀਂ ਕਰ ਸਕਦਾ। ਫਿਰ ਨਾਦਰ ਸ਼ਾਹ ਨੇ ਕਾਫੀ ਚਿਰ ਸੋਚ ਵਿਚਾਰ ਤੋਂ ਬਾਅਦ ਦੇਖਿਆ ਕਿ ਹੁਣ ਤਾਂ ਇੱਕੋ ਇੱਕ ਤਰੀਕਾ ਹੈ, ਉਹ ਹੈ ਕਤਲੇਆਮ ਸ਼ੁਰੂ ਕਰ ਦਿਓ, ਮੁਗਲ ਸਮਰਾਟ ਆਪਣੇ ਆਪ ਹੀ ਆਏਗਾ। ਬਾਈ ਮਾਰਚ ਸਤਾਰਾਂ ਸੌ ਉਨਤਾਲੀ ਨੂੰ ਨਾਦਰ ਸ਼ਾਹ ਨੇ ਬਗੈਰ ਸੋਚੇ ਸਮਝੇ ਸਿਰਫ ਮੁਗਲ ਸਮਰਾਟ ਨੂੰ ਝੁਕਾਉਣ ਦੇ ਲਈ ਦਿੱਲੀ ਦੇ ਇੱਕ ਪਾਸੇ ਤੋਂ ਵਾਢਾ ਲਾ ਲਿਆ। ਚਾਹੇ ਕੋਈ ਬੱਚਾ ਹੈ, ਚਾਹੇ ਕੋਈ ਬੁੱਢਾ ਹੈ, ਚਾਹੇ ਕੋਈ ਔਰਤ ਹੈ, ਹਰ ਇੱਕ ਦਾ ਕਤਲੇਆਮ ਸ਼ੁਰੂ ਕਰ ਦਿੱਤਾ ਗਿਆ।
ਕਿਹਾ ਜਾਂਦਾ ਹੈ ਕਿ ਇੱਕ ਲੱਖ ਤੋਂ ਜ਼ਿਆਦਾ ਲੋਕ ਜਿਹੜੇ ਹੈਗੇ ਆ, ਸਿਰਫ ਉਸ ਨੇ ਇਸ ਕਰਕੇ ਮਾਰ ਦਿੱਤੇ ਕਿ ਮੁਗਲ ਸਮਰਾਟ ਉਸ ਨੂੰ ਆ ਕੇ ਮਿਲੇ, ਉਹਦੀ ਖੁਸ਼ਾਮਦ ਕਰੇ, ਉਹਦੇ ਅੱਗੇ ਆਪਣਾ ਸਿਰ ਨੀਵਾਂ ਕਰੇ। ਜਦੋਂ ਇਹ ਖਬਰ ਜਿਹੜੀ ਸੀ ਮੁਗਲ ਸਮਰਾਟ ਕੋਲੇ ਪਹੁੰਚੀ ਕਿ ਨਾਦਰ ਸ਼ਾਹ ਨੇ ਤਾਂ ਅੱਧੀ ਦਿੱਲੀ ਨੂੰ ਲਹੂ ਲੁਹਾਨ ਕਰ ਦਿੱਤਾ ਹੈ, ਇੰਨੇ ਲੋਕ ਜਿਹੜੇ ਹੈਗੇ ਆ ਉੱਥੇ ਮਾਰ ਦਿੱਤੇ ਆ, ਉਹ ਕਤਲੇਆਮ ਅਜੇ ਵੀ ਜਾਰੀ ਹੈ, ਤਾਂ ਫੇਰ ਮੁਗਲ ਸਮਰਾਟ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨੇ ਆਪਣੇ ਐਲਚੀ ਭੇਜੇ ਕਿ ਮੁਗਲ ਸਮਰਾਟ ਜਿਹੜਾ ਹੈਗਾ ਤੁਹਾਡੀ ਅਧੀਨਤਾ ਸਵੀਕਾਰ ਕਰਦਾ ਹੈ। ਇਸ ਤਰ੍ਹਾਂ ਦੇ ਨਾਲ ਇਹ ਕਤਲੇਆਮ ਰੋਕਿਆ ਗਿਆ ਤੇ ਫਿਰ ਨਾਦਰ ਸ਼ਾਹ ਜਿਹੜਾ ਹੈਗਾ ਉਹ ਪਹੁੰਚ ਗਿਆ ਮੁਗਲ ਸਮਰਾਟ ਕੋਲ ਤੇ ਸੋਲਾਂ ਮਈ ਸਤਾਰਾਂ ਸੌ ਉਨਤਾਲੀ ਨੂੰ ਉਹ ਲਾਲ ਕਿਲੇ ਨੂੰ ਛੱਡਦਾ ਹੈ। ਹੁਣ ਇਹ ਦੋ ਢਾਈ ਮਹੀਨੇ ਜਿਹੜੇ ਸੀਗੇ, ਉਹ ਦਿੱਲੀ ਦੇ ਵਿੱਚ ਬਹੁਤ ਪੈਸਾ ਜਿਹੜਾ ਨਾਦਰ ਸ਼ਾਹ ਦੁਆਰਾ ਇਕੱਠਾ ਕੀਤਾ ਗਿਆ, ਕਿਉਂਕਿ ਮੁਗਲ ਸਮਰਾਟ ਕੋਲੇ ਬਹੁਤ ਜ਼ਿਆਦਾ ਪੈਸਾ ਸੀਗਾ। ਉਹ ਪੈਸਾ ਉਸ ਤੋਂ ਲੁੱਟ ਲਿਆ ਗਿਆ ਤੇ ਮੰਨਿਆ ਜਾਂਦਾ ਹੈ ਕਿ ਸੱਤਰ ਕਰੋੜ ਰੁਪਏ ਦਾ ਸੋਨਾ ਜਿਹੜਾ ਤੇ ਹੀਰੇ ਜਵਾਹਰਾਤ ਉਸ ਦੇ ਹੱਥ ਲੱਗੇ। ਇਹਦੇ ਵਿੱਚ ਉਹ ਮੋਰ ਪੰਖੀ ਸਿੰਘਾਸਨ ਵੀ ਸੀ ਜਿਹੜਾ ਕਿ ਕਿਸੇ ਸਮੇਂ ਮੁਗਲ ਸਮਰਾਟ ਸ਼ਾਹਜਹਾਂ ਦੁਆਰਾ ਬਣਾਇਆ ਗਿਆ ਸੀ, ਉਹ ਵੀ ਖੋਹ ਲਿਆ ਗਿਆ ਤੇ ਇੱਕ ਇਹਦੇ ਨਾਲ ਕੋਹੇਨੂਰ ਹੀਰਾ ਵੀ ਮੁਹੰਮਦ ਸ਼ਾਹ ਤੋਂ ਲੈ ਲਿਆ ਗਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਊਂਠ, ਕਾਰੀਗਰ, ਘੋੜੇ, ਹਾਥੀ, ਅਲੱਗ-ਅਲੱਗ ਤਰ੍ਹਾਂ ਦੇ ਮਿਸਤਰੀ ਜਿਹੜੇ ਹੈਗੇ ਆ ਇਕੱਠੇ ਕਰਕੇ, ਇਹਨਾਂ ਤੋਂ ਇਲਾਵਾ ਦੋ ਹਜ਼ਾਰ ਦੇ ਲਗਭਗ ਸਾਡੀਆਂ ਲੜਕੀਆਂ ਨੂੰ ਵੀ ਜਿਹੜਾ ਹੈਗਾ ਉਹ ਬੰਨ੍ਹ ਕੇ ਆਪਣੇ ਨਾਲ ਈਰਾਨ ਲਿਜਾਣ ਦੇ ਲਈ ਦਿੱਲੀ ਤੋਂ ਸੋਲਾਂ ਮਈ ਸਤਾਰਾਂ ਸੌ ਉਨਤਾਲੀ ਨੂੰ ਚੱਲ ਪਿਆ। ਹੁਣ ਇੱਕ ਪਾਸੇ ਇੰਨਾ ਵੱਡਾ ਖੂਨ ਖਰਾਬਾ, ਦੂਜੇ ਪਾਸੇ ਭਾਰਤ ਦੀ ਇੱਜ਼ਤ ਨੂੰ ਕਿਵੇਂ ਰੌਲਿਆ ਜਾ ਰਿਹਾ ਸੀ। ਉਸ ਦੇ ਲਈ ਜਦੋਂ ਪੰਜਾਬ ਦੇ ਸਿੱਖਾਂ ਨੂੰ ਪਤਾ ਲੱਗਿਆ, ਜਦੋਂ ਉਹ ਪੰਜਾਬ ਦੇ ਵਿੱਚ ਐਂਟਰ ਹੋਇਆ ਤਾਂ ਸਿੱਖਾਂ ਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਉਹ ਕਰ ਰਿਹਾ ਹੈ, ਸਾਡੀਆਂ ਧੀਆਂ ਭੈਣਾਂ ਨੂੰ ਇੱਥੋਂ ਬੰਨ੍ਹ ਕੇ ਅਫਗਾਨਿਸਤਾਨ, ਈਰਾਨ ਦੇ ਵਿੱਚ ਵੇਚਣ ਦੇ ਲਈ ਲਿਜਾ ਰਿਹਾ ਹੈ, ਤਾਂ ਉਸ ਸਮੇਂ ਦੇ ਸਰਦਾਰ ਨਵਾਬ ਕਪੂਰ ਸਿੰਘ ਨੇ ਕਮਰ ਕਸੇ ਕੱਸ ਲਏ, ਉਸ ਦਾ ਖੂਨ ਖੌਲਣ ਲੱਗਿਆ ਤੇ ਸਾਰੇ ਬੁੱਢਾ ਦਲ ਅਤੇ ਤਰਨਾ ਦਲ ਵਾਲਿਆਂ ਨੂੰ ਸੁਨੇਹੇ ਪਹੁੰਚਾ ਦਿੱਤੇ ਗਏ ਕਿ ਨਾਦਰ ਸ਼ਾਹ ਪੰਜਾਬ ਦੇ ਵਿੱਚੋਂ ਸੁੱਕਾ ਨਾ ਜਾਵੇ, ਜਿੱਥੇ ਕਿਤੇ ਵੀ ਹੈ ਉਸ ਨੂੰ ਲੁੱਟ ਲਿਆ ਜਾਏ, ਜਿੰਨਾ ਵੱਧ ਤੋਂ ਵੱਧ ਲੁੱਟਿਆ ਜਾਂਦਾ ਹੈ। ਪਰ ਇਹ ਸਾਰਾ ਕੁਝ ਸਮਾਂ ਅਤੇ ਸਥਾਨ ਦੋਨੋਂ ਅਲੱਗ-ਅਲੱਗ ਰੱਖੇ ਜਾਣ, ਕਦੋਂ ਅਟੈਕ ਕਰਨਾ ਹੈ, ਕਿੱਥੇ ਅਟੈਕ ਕਰਨਾ ਹੈ, ਤਾਂ ਕਿ ਨਾਦਰ ਸ਼ਾਹ ਨੂੰ ਕੁਝ ਵੀ ਪਤਾ ਨਾ ਲੱਗੇ। ਜਦੋਂ ਇਸ ਤਰ੍ਹਾਂ ਦੇ ਨਾਲ ਨਾਦਰ ਸ਼ਾਹ ਦੀ ਸੈਨਾ ਜਿਹੜੀ ਹੈਗੀ ਹੈ ਈਰਾਨ ਵੱਲ ਨੂੰ ਰਵਾਨਾ ਹੁੰਦੀ ਹੈ, ਤਾਂ ਉਸ ਦੇ ਸਾਹਮਣੇ ਦੋ ਰਸਤੇ ਸੀਗੇ। ਇੱਕ ਰਸਤਾ ਤਾਂ ਇਹ ਸੀ ਕਿ ਬਠਿੰਡਾ ਤੋਂ ਗੁਰਦਾਸਪੁਰ ਤੇ ਅੰਮ੍ਰਿਤਸਰ ਨੂੰ ਜਾ ਕੇ ਲਾਹੌਰ ਨੂੰ ਜਾਇਆ ਜਾਵੇ। ਇਹ ਥੋੜ੍ਹਾ ਡੈਜ਼ਰਟ ਟੱਚ ਏਰੀਆ ਹੈ, ਮਾਰੂਥਲੀ ਟੱਚ ਏਰੀਆ ਹੈਗਾ। ਦੂਜਾ ਇਹ ਸੀਗਾ ਕਿ ਸਰਹੰਦ ਸਰਹੰਦ ਤੋਂ ਚਮਕੌਰ ਸਾਹਿਬ ਤੋਂ ਅੱਗੇ ਅੰਮ੍ਰਿਤਸਰ ਨੂੰ ਜਾਇਆ ਜਾਵੇ ਵਾਇਆ ਜਲੰਧਰ ਹੋ ਕੇ। ਇਹ ਇਲਾਕਾ ਜਿਹੜਾ ਹੈਗਾ ਪਹਾੜੀ ਦੇ ਨਾਲ ਲੱਗਦਾ ਹੈ। ਸੋ ਨਾਦਰ ਸ਼ਾਹ ਦੁਆਰਾ ਇਸੇ ਹੀ ਇਲਾਕੇ ਨੂੰ ਚੁਣਿਆ ਗਿਆ ਕਿ ਪਹਾੜੀ ਦੇ ਨਾਲ ਨਾਲ ਇੱਕ ਤਾਂ ਪਿੰਡ ਕਾਫੀ ਹੈਗੇ ਆ, ਦੂਜਾ ਪਸ਼ੂਆਂ ਦੇ ਲਈ ਹਰਾ ਚਾਰਾ ਵੀ ਮਿਲ ਜਾਏਗਾ, ਤੀਜਾ ਪਾਣੀ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਇਸ ਤਰ੍ਹਾਂ ਦੇ ਨਾਲ ਨਾਦਰ ਸ਼ਾਹ ਸਰਹੰਦ ਤੋਂ ਇਸ ਮਾਛੀਵਾੜੇ ਵੱਲ ਨੂੰ ਨਾਲੋਂ ਨਾਲ ਚੱਲਦਾ ਹੈ। ਪਰ ਉਸ ਨੂੰ ਕੀ ਪਤਾ ਸੀ ਕਿ ਸਿੱਖਾਂ ਦੇ ਵੱਡੇ ਜਥੇ ਵੀ ਉਸ ਸਮੇਂ ਇਸੇ ਹੀ ਬੈਲਟ ਸ਼ਿਵਾਲਿਕ ਰੇਂਜ ਦੇ ਵਿੱਚ ਲੁਕੇ ਹੋਏ ਸਨ ਤੇ ਸਿੱਖ ਜਿਹੜੇ ਹੈਗੇ ਆ ਉਸ ਦੇ ਮਗਰ ਲੱਗ ਗਏ। ਅੱਗੇ ਅੱਗੇ ਨਾਦਰ ਸ਼ਾਹ ਦਾ ਕਾਫਲਾ ਤੇ ਪਿੱਛੇ ਪਿੱਛੇ ਸਿੱਖ। ਇਹ ਸਿੱਖ ਇਹ ਦੇਖਦੇ ਰਹੇ ਕਿ ਨਾਦਰ ਸ਼ਾਹ ਦੇ ਕਾਫਲੇ ਵਿੱਚ ਕਿੱਥੇ ਸੋਨਾ ਚਾਂਦੀ ਲੁਕੋਇਆ ਹੋਇਆ ਹੈ, ਕਿੱਥੇ ਉਹ ਔਰਤਾਂ ਜਿਨ੍ਹਾਂ ਨੂੰ ਕਿ ਉਹ ਗੁਲਾਮ ਬਣਾ ਕੇ ਲਿਜਾ ਰਿਹਾ ਹੈ, ਉਹਨਾਂ ਦਾ ਟਿਕਾਣਾ ਉਸ ਜਥੇ ਦੇ ਵਿੱਚ ਕਿੱਥੇ ਹੈ। ਤੇ ਅਖੀਰ ਸਿੱਖਾਂ ਨੂੰ ਪਤਾ ਲੱਗ ਗਿਆ ਕਿ ਉਹ ਔਰਤਾਂ ਨੂੰ ਕਿੱਥੇ ਉਸ ਜਥੇ ਦੇ ਵਿੱਚ ਕਿੱਥੇ ਹਨ, ਉਸ ਕਾਫਲੇ ਦੇ ਵਿੱਚ, ਤੇ ਸੋਨਾ ਚਾਂਦੀ ਕਿੱਥੇ ਹੈ। ਅਖਨੂਰ ਦੇ ਕੋਲੇ ਜਾ ਕੇ ਚਿਨਾਬ ਨਦੀ ਦੇ ਕੋਲੇ ਨਾਦਰ ਸ਼ਾਹ ਦੁਆਰਾ ਡੇਰਾ ਲਾਇਆ ਗਿਆ ਤੇ ਉਸ ਉੱਤੇ ਸਿੱਖਾਂ ਦੁਆਰਾ ਪਹਿਲੇ ਹੀ ਦਿਨ ਬਹੁਤ ਜ਼ਬਰਦਸਤ ਅਟੈਕ ਕੀਤਾ ਗਿਆ। ਬਹੁਤ ਸਾਰਾ ਸਮਾਨ ਉੱਥੋਂ ਲੁੱਟ ਲਿਆ ਗਿਆ। ਉਹ ਔਰਤਾਂ ਜਿਨ੍ਹਾਂ ਨੂੰ ਕਿ ਉਹ ਗੁਲਾਮ ਬਣਾ ਕੇ ਲਿਜਾ ਰਿਹਾ ਸੀ ਵੇਚਣ ਵਾਸਤੇ, ਉਹਨਾਂ ਨੂੰ ਵੀ ਛੁਡਵਾ ਲਿਆ ਗਿਆ। ਸੋਨੇ ਤੇ ਚਾਂਦੀ ਨਾਲ ਭਰੇ ਹੋਏ ਬਹੁਤ ਸਾਰੇ ਸੰਦੂਕ ਜਿਹੜੇ ਹੈਗੇ ਆ, ਟਰੰਕ, ਉਸ ਤੋਂ ਖੋਹ ਲਏ ਗਏ। ਤੇ ਦੂ ਜਦੋਂ ਦੂਜੀ ਸਵੇਰ ਹੋਈ ਤਾਂ ਲਾਹੌਰ ਦੇ ਗਵਰਨਰ ਨੂੰ ਜਦੋਂ ਪੁੱਛਿਆ ਜ਼ਕਰੀਆ ਖਾਨ ਨੂੰ ਕਿ ਉਹ ਜਿਹੜਾ ਪੈਸਾ ਮੇਰੇ ਤੋਂ ਲੁੱਟ ਕੇ ਲੈ ਗਏ ਆ ਉਹ ਲੱਭਿਆ ਜਾਏ, ਤਾਂ ਜ਼ਕਰੀਆ ਖਾਨ ਨੇ ਬਹਾਨਾ ਬਣਾ ਦਿੱਤਾ ਕਿ ਵਰਖਾ ਬਹੁਤ ਹੋ ਰਹੀ ਹੈ, ਔਰ ਉਸ ਨੂੰ ਪਤਾ ਸੀ ਕਿ ਸਿੱਖ ਜਿਹੜਾ ਸਮਾਨ ਇੱਕ ਵਾਰੀ ਖੋਹ ਲੈਂਦੇ ਆ ਕਦੇ ਉਹ ਵਾਪਸ ਨਹੀਂ ਕਰਦੇ। ਉਸ ਨੇ ਆਪਣੀ ਜਾਨ ਬਚਾਈ ਬਹਾਨਾ ਲਾ ਕੇ ਕਿ ਵਰਖਾ ਬਹੁਤ ਹੋ ਰਹੀ ਹੈ, ਹੁਣ ਉਹਨਾਂ ਦਾ ਕੋਈ ਖੁਰਾ ਖੋਜ ਨਹੀਂ ਲੱਭਿਆ ਜਾ ਸਕਦਾ। ਤੀਜੀ ਰਾਤ ਫੇਰ ਸਿੱਖਾਂ ਦੁਆਰਾ ਇੱਕ ਜ਼ਬਰਦਸਤ ਅਟੈਕ ਕੀਤਾ ਗਿਆ। ਇਹਦੇ ਵਿੱਚ ਭਾਵੇਂ ਕਿ ਕੁਝ ਸਿੱਖ ਸ਼ਹੀਦ ਹੋ ਗਏ ਸੀਗੇ, ਪਰ ਇਸ ਵਾਰ ਵੀ ਸਿੱਖਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਤੇ ਜ਼ਕਰੀਆ ਖਾਂ ਇੰਨਾ ਜ਼ਿਆਦਾ ਜਿਹੜਾ ਹੈਗਾ ਭੈਭੀਤ ਹੋ ਗਿਆ ਕਿ ਜਿਹੜੇ ਬੰਦੇ ਜਦੋਂ ਹਮਲਾ ਕੀਤਾ ਗਿਆ ਸੀ, ਕੁਝ ਸਿੱਖ ਉੱਥੇ ਸ਼ਹੀਦ ਹੋ ਗਏ ਸੀਗੇ, ਜਦੋਂ ਉਹਨਾਂ ਨੂੰ ਪਹਿਚਾਣਿਆ ਗਿਆ ਨਾਦਰ ਸ਼ਾਹ ਨੇ ਪੁੱਛਿਆ ਜ਼ਕਰੀਆ ਖਾਨ ਨੂੰ ਕਿ ਇਹ ਕੌਣ ਹੈਗੇ ਆ, ਤਾਂ ਜ਼ਕਰੀਆ ਖਾਨ ਨੇ ਕਿਹਾ ਕਿ ਸਿੱਖ ਹੈਗੇ ਆ। ਉਹ ਕਹਿੰਦਾ ਰਹਿੰਦੇ ਕਿੱਥੇ ਆ? ਉਹ ਕਹਿੰਦਾ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਆ, ਖਾਂਦੇ ਵੀ ਉੱਥੇ ਹੀ ਆ, ਪੈਂਦੇ ਵੀ ਉੱਥੇ ਹੀ ਆ, ਜੰਗਲਾਂ ਦੇ ਵਿੱਚ ਵਿਚਰਦੇ ਆ ਇਹ। ਸੋ ਇਸ ਕਰਕੇ ਉਹਨੇ ਕਿਹਾ ਸੀਗਾ ਕਿ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਇਹ ਖਾਲਸਾ ਪੰਜਾਬ ਤੇ ਰਾਜ ਕਰੂ ਕਰਨਗੇ। ਸੋ ਇਸ ਤਰ੍ਹਾਂ ਦੇ ਨਾਲ ਬਹੁਤ ਵੱਡੀ ਪੱਧਰ ਤੇ ਨੁਕਸਾਨ ਜਿਹੜਾ ਸੀਗਾ ਨਾਦਰ ਸ਼ਾਹ ਦਾ ਸਿੱਖਾਂ ਨੇ ਕੀਤਾ। ਔਰ ਇਹ ਪਹਿਲੀ ਵਾਰੀ ਹੋਇਆ ਕਿ ਭਾਰਤ ਦੇ ਵਿੱਚ ਨਾਦਰ ਸ਼ਾਹ ਨੂੰ ਰੋਕਣ ਦੀ ਹਿੰਮਤ ਕਿਸੇ ਵਿੱਚ ਨਹੀਂ ਸੀ, ਪਰ ਫਿਰ ਵੀ ਘੱਟ ਗਿਣਤੀ ਵਿੱਚ ਹੋਣ ਦੇ ਬਾਵਜੂਦ ਵੀ ਸਿੱਖਾਂ ਨੇ ਉਸ ਨੂੰ ਰੋਕਿਆ ਹੀ ਨਹੀਂ, ਬਲਕਿ ਉਸ ਨੂੰ ਬਹੁਤ ਸਬਕ ਸਿਖਾਇਆ। ਹੁਣ ਇਸ ਦੇ ਵਿੱਚ ਜਿਹੜਾ ਚਿਹਰਾ ਮੋਹਰਾ ਸਿੱਖਾਂ ਦਾ ਜਨਤਾ ਦੇ ਵਿੱਚ ਸਾਹਮਣੇ ਆਇਆ, ਉਸ ਨੇ ਸਿੱਖਾਂ ਦੇ ਪ੍ਰਤੀ ਬਹੁਤ ਜ਼ਿਆਦਾ ਸਤਿਕਾਰ ਜਨਤਾ ਦੇ ਮਨ ਵਿੱਚ ਭਰ ਦਿੱਤਾ। ਪੰਜਾਬ ਦੀ ਜਨਤਾ ਬੰਦੇ ਬਹਾਦਰ ਦੀ ਮੌਤ ਤੋਂ ਬਾਅਦ ਸਤਾਰਾਂ ਸੌ ਉਨਤਾਲੀ ਤੱਕ ਸਿੱਖਾਂ ਨੂੰ ਇੱਕ ਤਰ੍ਹਾਂ ਦੇ ਨਾਲ ਡਾਕੂ ਤੇ ਲੁਟੇਰੇ ਹੀ ਸਮਝਦੀ ਰਹੀ। ਉਹਨਾਂ ਨੂੰ ਲੱਗਦਾ ਸੀਗਾ ਕਿ ਇਹ ਤਾਂ ਪਿੰਡਾਂ ਵਿੱਚ ਲੁੱਟਣ ਵਾਸਤੇ ਹੀ ਆਉਂਦੇ ਆ, ਅਦਰਵਾਈਜ਼ ਹੋਰ ਇਹ ਕੋਈ ਕੰਮ ਨਹੀਂ ਕਰਦੇ। ਪਰ ਜਦੋਂ ਨਾਦਰ ਸ਼ਾਹ ਦੀਆਂ ਫੌਜਾਂ ਨੂੰ ਸਬਕ ਸਿਖਾਇਆ ਗਿਆ, ਉਹਨਾਂ ਵਿੱਚੋਂ ਬਹੁਤ ਸਾਰੀਆਂ ਔਰਤਾਂ ਨੂੰ ਛੁਡਵਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ ਗਿਆ, ਤਾਂ ਪੰਜਾਬ ਦੇ ਲੋਕ ਤੇ ਭਾਰਤ ਦੇ ਲੋਕ ਇਹ ਸੋਚਣ ਲਈ ਮਜਬੂਰ ਹੋ ਗਏ ਕਿ ਇਹ ਸਿੱਖ ਤੇ ਬਹੁਤ ਜ਼ਿਆਦਾ ਸੁਤੰਤਰਤਾ ਪ੍ਰੇਮੀ ਹੈ, ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸੋ ਇਹ ਇੱਕ ਘਟਨਾ ਨੇ ਸਿੱਖਾਂ ਦੇ ਪ੍ਰਤੀ ਲੋਕਾਂ ਦਾ ਨਜ਼ਰੀਆ ਬਦਲ ਦਿੱਤਾ। ਸੋ ਇਸ ਤਰ੍ਹਾਂ ਦੇ ਨਾਲ ਸਿੱਖ ਸਤਾਰਾਂ ਸੌ ਉਨਤਾਲੀ ਤੋਂ ਬਾਅਦ ਪੰਜਾਬ ਅਤੇ ਭਾਰਤੀ ਲੋਕਾਂ ਦੇ ਬਹੁਤ ਹੀ ਸਤਿਕਾਰ ਦੇ ਪਾਤਰ ਬਣ ਗਏ ਤੇ ਸਿੱਖਾਂ ਨੇ ਵੀ ਆਪਣਾ ਫਰਜ਼ ਪੂਰਾ ਨਿਭਾਇਆ ਕਿ ਜਿੱਥੇ ਹੋ ਸਕਦਾ ਸੀਗਾ ਉਹ ਪੰਜਾਬ ਦੇ ਲੋਕਾਂ ਨੂੰ ਜ਼ੁਲਮਾਂ ਤੋਂ ਬਚਾਉਂਦੇ ਸਨ, ਭਾਵੇਂ ਕਿ ਉਹਨਾਂ ਨੂੰ ਆਪਣੀ ਜਾਨ ਹੀ ਕਿਉਂ ਨਾ ਵਾਰਨੀ ਪਵੇ। ਉਹ ਹਰ ਔਖੇ ਸਮੇਂ ਤੇ ਪੰਜਾਬ ਦੇ ਲੋਕਾਂ ਨਾਲ ਖੜ੍ਹੇ, ਭਾਵੇਂ ਉਹ ਪੰਜਾਬ ਦੇ ਮੁਸਲਮਾਨ ਸਨ ਜਾਂ ਪੰਜਾਬ ਦੇ ਹਿੰਦੂ ਸੀਗੇ ਜਾਂ ਪੰਜਾਬ ਦੇ ਸਿੱਖ ਸਨ। ਸੋ ਇਹ ਸੀਗੀ ਅੱਜ ਸਾਡੀ ਜਾਣਕਾਰੀ ਕਿ ਕਿਵੇਂ ਸਿੱਖਾਂ ਦੇ ਪ੍ਰਤੀ ਲੋਕਾਂ ਦਾ ਨਜ਼ਰੀਆ ਕਿਸ ਘਟਨਾ ਕਰਕੇ ਬਦਲਿਆ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਸਮਾਪਤ ਹੁੰਦਾ ਹੈ। ਹੋਰ ਵਧੇਰੇ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।